ਪਾਣੀ ਬਚੇਗਾ।
ਵਾਲੀ ਲੈਣੀ ਨਾ।
ਇਸ ਕਰਕੇ ਆਜ਼ਾਦੀ ਤੋਂ ਬਾਅਦ ਜੇਕਰ ਕਿਸੇ ਮੁੱਖ ਮੰਤਰੀ ਨੇ, ਕਿਸੇ ਸਰਕਾਰ ਨੇ ਸੋਚਿਆ ਤਾਂ ਮਾਨ ਸਾਹਿਬ ਦੀ ਸਰਕਾਰ ਆ ਕਿ ਅਸੀਂ ਮਾਲਵਾ ਨਹਿਰ ਬਣਾ ਰਹੇ ਹਾਂ ਤੇ ਦਸ਼ਮੇਸ਼ ਨਹਿਰ ਬਣਾ ਰਹੇ ਹਾਂ।
ਹੁਣ ਦੇਖ, ਦੇਖ ਹੁਣ
ਇਹੀ ਕਾਰਨ ਹੈ ਕਿ ਸੂਬੇ ਦੇ ਕਿਸੇ ਵੀ ਸਟੇਕ ਹੋਲਡਰ ਨੂੰ ਜਿਹੜਾ ਹੈ ਉਹ ਹੈਂਡ ਹੋਲਡਿੰਗ ਹੈ ਮਾਨ ਸਾਹਿਬ ਦੀ ਸਰਕਾਰ ਕਰ ਰਹੀ ਹੈ। ਔਰ ਸਾਡੀ ਇਹ ਵੀ ਸੋਚ ਆ ਕਿ ਕੋਈ ਵੀ ਸੂਬਾ ਜਿਹੜਾ ਹੈ ਉਦੋਂ ਤੱਕ ਤਰੱਕੀ ਦੀਆਂ ਲੀਹਾਂ ਤੇ ਨਹੀਂ ਜਾ ਸਕਦਾ, ਉਦੋਂ ਤੱਕ ਸੂਬੇ ਦੇ ਵਿੱਚ ਰੁਜ਼ਗਾਰ ਪੈਦਾ ਨਹੀਂ ਹੋ ਸਕਦਾ, ਉਦੋਂ ਤੱਕ ਸੂਬੇ ਦਾ ਵਿਕਾਸ ਨਹੀਂ ਹੋ ਸਕਦਾ ਜਦੋਂ ਤੱਕ ਉੱਥੋਂ ਦੇ ਵਪਾਰੀਆਂ ਦੀਆਂ, ਉੱਥੋਂ ਦੇ ਉਦਯੋਗਪਤੀਆਂ ਦੀ ਬਾਂਹ ਨਾ ਫੜੀ ਜਾਵੇ, ਉਹਨਾਂ ਦੀ ਗੱਲ ਨਾ ਕੀਤੀ ਜਾਵੇ।
ਠੀਕ ਆ। ਹੈਲੋ, ਓਕੇ, ਵਾਇਸ ਠੀਕ ਆ।
ਇਹੀ ਕਾਰਨ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਅਸੀਂ ਪੰਜਾਬ ਦੇ ਵਿੱਚ ਲਗਾਤਾਰ ਟਾਊਨ ਹਾਲ ਪ੍ਰੋਗਰਾਮ ਕੀਤੇ, ਜਿੱਥੇ ਅਸੀਂ ਛੋਟੇ-ਛੋਟੇ ਕਸਬਿਆਂ 'ਚ ਜਾ ਕੇ ਵਪਾਰੀਆਂ ਤੋਂ ਉਹਨਾਂ ਦਾ ਫੀਡਬੈਕ ਲਿਆ, ਇੰਡਸਟਰੀਲਿਸਟਾਂ ਤੋਂ ਉਹਨਾਂ ਦਾ ਫੀਡਬੈਕ ਲਿਆ। ਨਾਰਮਲੀ ਕੀ ਹੁੰਦਾ, ਜਦੋਂ ਸਰਕਾਰ ਬਣ ਜਾਂਦੀ ਹੈ ਲੋਕ ਇਹਨਾਂ ਚੀਜ਼ਾਂ ਨੂੰ ਭੁੱਲ ਜਾਂਦੇ ਆ, ਪਰ ਅਸੀਂ ਮਾਨ ਸਾਹਿਬ ਦੀ ਸਰਕਾਰ ਨੇ ਉਹ ਨਹੀਂ ਭੁੱਲੀ। ਸਰਕਾਰ ਬਣਨ ਤੋਂ ਬਾਅਦ ਅਸੀਂ ਲਗਾਤਾਰ ਸਰਕਾਰ ਸਨਅਤਕਾਰ ਮਿਲਣੀ ਕੀਤੀ, ਸਰਕਾਰ ਵਪਾਰੀਆਂ ਦੀ ਮਿਲਣੀ ਕੀਤੀ। ਤੁਹਾਨੂੰ ਯਾਦ ਹੋਵੇਗਾ ਪਿਛਲੇ ਸਾਲ ਸਤੰਬਰ ਮਹੀਨੇ ਦੇ ਵਿੱਚ ਅੰਮ੍ਰਿਤਸਰ ਸਾਹਿਬ ਤੋਂ ਸ਼ੁਰੂ ਹੋ ਕੇ ਲੁਧਿਆਣਾ, ਜਲੰਧਰ ਤੇ ਮੋਹਾਲੀ ਦੇ ਵਿੱਚ ਸਨਅਤਕਾਰ ਮਿਲਣੀ ਵੀ ਕੀਤੀ ਸੀ। ਇੱਕ WhatsApp number ਵੀ ਜਾਰੀ ਕੀਤਾ ਸੀ ਤਾਂ ਕਿ ਜਿਹੜੇ ਸਨਅਤਕਾਰ ਨੇ, ਵਪਾਰੀ ਨੇ ਆਪਣੀ ਸ਼ਿਕਾਇਤਾਂ ਉਹਤੇ ਦਰਜ ਕਰ ਸਕਣ, ਆਪਣੇ ਸੁਝਾਅ ਉਹਤੇ ਦੇ ਸਕਣ।
ਥੋੜਾ ਜਿਹਾ ਹੋਰ
ਔਰ ਇਹ ਪਹਿਲੀ ਵਾਰੀ ਹੋਇਆ ਸੂਬੇ ਦੀ ਜਿਹੜੀ ਨਵੀਂ ਸਨਅਤ ਨੀਤੀ ਬਣੀ ਉਹਦੇ ਵਿੱਚ WhatsApp ਤੇ ਦਿੱਤੇ ਹੋਏ ਬਾਰਾਂ ਸੌ ਸੱਠ ਜਿਹੜੇ ਸ਼ਿਕਾਇਤਾਂ ਸੀ ਜਾਂ ਸੁਝਾਅ ਸੀ ਉਹਦੇ ਤਹਿਤ ਜਿਹੜੀ ਨਵੀਂ ਪਾਲਿਸੀ ਜਿਹੜੀ ਲਾਂਚ ਕੀਤੀ ਗਈ, ਜਿਹਦੇ ਵਿੱਚ ਕਿ ਵਪਾਰੀਆਂ ਨੇ ਬੜਾ ਉਸ ਨੂੰ ਐਪਰੀਸ਼ੀਏਟ ਵੀ ਕੀਤਾ।
ਨਾ ਨਾ ਥੋੜਾ ਜ਼ਿਆਦਾ ਠੀਕ ਆ। ਉਹਨਾਂ ਚਾਹੀਦਾ ਚੱਲੀ ਜਾਣਗੇ।
ਔਰ ਇਹੀ ਕਾਰਨ ਹੈ ਕਿ ਅੱਜ ਪੰਜਾਬ ਦੇ ਵਿੱਚ ਚੁਹੱਤਰ ਹਜ਼ਾਰ ਚਾਰ ਸੌ ਸੰਤਾਲੀ ਕਰੋੜ ਰੁਪਏ ਦਾ ਨਿਵੇਸ਼ ਜਿਹੜਾ ਉਹ ਪੰਜਾਬ ਦੇ ਵਿੱਚ ਆਇਆ, ਜਿਸ ਦੇ ਨਾਲ ਤਕਰੀਬਨ ਪੌਣੇ ਤਿੰਨ ਲੱਖ ਜਿਹੜੇ ਨੌਜਵਾਨ ਨੇ ਸਾਡੇ ਸੂਬੇ ਦੇ, ਉਹਨਾਂ ਨੂੰ ਰੁਜ਼ਗਾਰ ਮਿਲੇ।
ਫਰੇਮ ਤਿੰਨਾਂ ਲੈ ਲਾ। ਓਕੇ।
ਅੱਜ ਵੀ ਤੁਸੀਂ ਸਾਰੇ ਜਾਣਦੇ ਹੋ ਮਾਨ ਸਾਹਿਬ ਮੁੰਬਈ ਦੇ ਵਿੱਚ ਨੇ, ਉਹ ਲਗਾਤਾਰ ਸਨਅਤਕਾਰਾਂ ਨੂੰ ਮਿਲ ਰਹੇ ਆ, ਕਈਆਂ ਮੀਟਿੰਗਾਂ ਹੋ ਚੁੱਕੀਆਂ ਨੇ, ਕੁਝ ਮੀਟਿੰਗਾਂ ਹੋਣਗੀਆਂ ਤਾਂ ਕਿ ਪੰਜਾਬ ਦੇ ਵਿੱਚ ਜਿਹੜਾ ਹੈਗਾ ਨਿਵੇਸ਼ ਆਵੇ, ਪੰਜਾਬ ਦਾ ਜਿਹੜਾ ਬਿਜ਼ਨਸ ਆ ਉਹ ਵਧੇ ਫੁੱਲੇ ਔਰ ਪੰਜਾਬ ਦੇ ਵਿੱਚ ਰੁਜ਼ਗਾਰ ਪੈਦਾ ਹੋਣ ਔਰ ਜਿਹੜਾ ਸਾਡਾ ਸੁਪਨਾ ਹੈ ਰੰਗਲੇ ਪੰਜਾਬ ਦਾ ਉਹ ਪੂਰਾ ਹੋ ਸਕੇ। ਸੋ ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਦੋਂ ਮਾਨ ਸਾਹਿਬ ਦੀ ਇਹ ਸੋਚ ਹੈ ਤੇ ਜਿਹੜੇ ਉਹਨਾਂ ਦੇ ਮਿਨਿਸਟਰ ਨੇ, ਮਿਨਿਸਟਰਾਂ ਦੀ ਟੀਮ ਹੈ, ਉਹ ਵੀ ਪਿੱਛੇ ਕਿਵੇਂ ਰਹਿ ਸਕਦੀ ਹੈ। ਔਰ ਪੰਜਾਬ ਦੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦੀ ਅਸੀਂ ਉਚੇਚੇ ਤੌਰ ਤੇ ਜਿਹੜੀ ਹੈ ਉਹ ਸਰਾਹਨਾ ਕਰਨੀ ਚਾਹਾਂਗੇ, ਤਾਰੀਫ ਕਰਨੀ ਚਾਹਾਂਗੇ। ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਜਦੋਂ ਉਹਨਾਂ ਨੇ ਬਜਟ ਬਣਾਇਆ, ਉਹਦੇ ਵਿੱਚ ਵੱਖ-ਵੱਖ ਵਰਗਾਂ ਦੇ ਲੋਕਾਂ ਤੋਂ ਫੀਡ ਜਿਹੜਾ ਹੈ ਫੀਡਬੈਕ ਲਿਆ ਔਰ ਵਪਾਰੀਆਂ ਤੋਂ ਵੀ ਫੀਡਬੈਕ ਲਿਆ।
ਸੋ ਉਸ ਫੀਡਬੈਕ ਦਾ ਨਤੀਜਾ ਇਹ ਨਿਕਲਿਆ ਕਿ ਜਿਹੜੇ ਵਪਾਰੀ ਸੀ ਉਹ ਸਰਕਾਰ ਦੇ ਨਾਲ ਹੋਰ ਜੁੜ ਗਏ। ਮੈਨੂੰ ਕੱਲ੍ਹ ਹੀ ਯਾਨੀ ਕਿ ਬਹੁਤ ਸਾਰੇ, ਯਾਨੀ ਕਿ ਕਿਉਂਕਿ ਮੈਂ ਪੰਜਾਬ ਦਾ ਪ੍ਰਧਾਨ ਵੀ ਹਾਂ ਟ੍ਰੇਡ ਵਿੰਗ ਦਾ, ਇਸ ਕਰਕੇ ਬਹੁਤ ਸਾਰੇ ਵਪਾਰੀਆਂ ਦੇ ਜਿਹੜੇ ਆ ਉਹ ਫੋਨ ਆਏ। ਅੱਜ ਦੀ ਪ੍ਰੈਸ ਵਾਰਤਾ ਦਾ ਕਾਰਨ ਵੀ ਇਹੀ ਹੈ ਕਿ ਲੋਕ ਜਿਹੜੇ ਵਪਾਰੀ ਨੇ ਉਹ ਸਰਕਾਰ ਦਾ, ਖਾਸ ਕਰਕੇ ਹਰਪਾਲ ਸਿੰਘ ਚੀਮਾ ਜੀ ਦਾ ਧੰਨਵਾਦ ਕਰਨਾ ਚਾਹੁੰਦੇ ਆ ਕਿ ਜਿਹੜੀ ਉਹ O T S three ਜਿਹੜੀ ਉਹ ਸਕੀਮ ਲੈ ਕੇ ਆਏ ਸੀ, ਉਹ ਬੜੀ ਸਫਲ ਰਹੀ। ਐਸਾ ਨਹੀਂ ਹੈ ਕਿ O T S scheme ਪਹਿਲੀ ਵਾਰੀ ਪੰਜਾਬ ਦੇ ਵਿੱਚ ਆਈ। ਇਸ ਤੋਂ ਪਿਛਲੀਆਂ ਸਰਕਾਰਾਂ ਨੇ ਵੀ O T S one ਤੇ O T S two ਉਹ ਲੈ ਕੇ ਆਏ, ਜਿਹਦੇ ਵਿੱਚ ਤਕਰੀਬਨ ਤੀਹ ਹਜ਼ਾਰ ਸੱਤ ਸੌ ਗਿਆਰਾਂ ਜਿਹੜੇ ਡੀਲਰ ਸੀ ਉਹਨਾਂ ਨੇ ਉਸ ਦੇ ਵਿੱਚ ਭਾਗ ਲਿਆ ਤੇ ਤੇਰਾਂ ਪੁਆਇੰਟ ਪੰਦਰਾਂ ਕਰੋੜ ਰੁਪਈਆ ਜਿਹੜਾ ਹੈਗਾ ਸਰਕਾਰ ਨੂੰ ਉਹਦਾ ਇਕੱਠਾ ਹੋਇਆ। ਪਰ ਜਿਹੜੀ ਸਕੀਮ ਜਿਹੜੀ ਹੈ, ਕਿਉਂਕਿ ਹਰਪਾਲ ਸਿੰਘ ਚੀਮਾ ਜੀ ਨੇ ਵਪਾਰੀਆਂ ਨਾਲ ਸਲਾਹ ਮਸ਼ਵਰਾ ਕੀਤਾ ਕਿ ਜਿਹੜੀ ਸਕੀਮ ਹੈ ਕਿਸ ਤਰ੍ਹਾਂ ਦੀ ਲਿਆਂਦੀ ਜਾਵੇ, ਕਿਉਂਕਿ ਅਸੀਂ ਇਹ ਪੂਰੇ ਹਿੰਦੁਸਤਾਨ ਦੀ ਜਿਹੜੀ ਸਭ ਤੋਂ ਵੱਧ ਸਫਲ O T S scheme ਹੈ, ਅਸੀਂ ਉਸ ਦਾ ਧੰਨਵਾਦ ਕਰਨ ਵਾਸਤੇ ਜਿਹੜੀ ਕਿ ਤੁਹਾਨੂੰ ਇੱਥੇ ਸੱਦਿਆ। ਇਸ ਸਕੀਮ ਦੇ ਵਿੱਚ ਜਿਹੜਾ ਹੈਗਾ ਸੱਤਰ ਹਜ਼ਾਰ ਤਿੰਨ ਸੌ ਗਿਆਰਾਂ ਡੀਲਰਾਂ ਨੇ ਫਾਇਦਾ ਲਿਆ ਔਰ ਸਰਕਾਰ ਨੂੰ ਇਸ O T S ਤਿੰਨ ਦੇ ਦੁਆਰਾ ਇੱਕ ਸੌ ਚੌਂਹਠ ਪੁਆਇੰਟ ਪੈਂਤੀ ਕਰੋੜ ਰੁਪਈਆ ਜਿਹੜਾ ਹੈਗਾ ਉਹ ਹਾਸਲ ਹੋਇਆ। ਇਹ ਸਕੀਮ ਮੈਂ ਥੋੜਾ ਜਿਹਾ ਦੱਸ ਦਿਆਂ ਇਹਦੀ ਬੈਕਗ੍ਰਾਉਂਡ ਦੇ ਵਿੱਚ ਜਾ ਕੇ। ਇਸ ਇੱਕ ਸੌ ਚੌਂਹਠ ਪੁਆਇੰਟ ਪੈਂਤੀ ਕਰੋੜ ਰੁਪਏ।
ਕਿੰਨਾ ਪੈਸਾ ਹੋਇਆ?
ਇਸ ਸਕੀਮ ਦੇ ਦੋ ਹਿੱਸੇ ਸੀ। ਇੱਕ ਉਹ ਜਿਹੜਾ ਵਪਾਰੀ ਡੀਲਰ ਜਿਹਦੇ ਵੱਲ ਜਿਹੜਾ ਹੈਗਾ ਵਿਆਜ, ਜੁਰਮਾਨਾ ਤੇ ਟੈਕਸ ਦਾ ਕੁੱਲ ਮਿਲਾ ਕੇ ਇੱਕ ਲੱਖ ਰੁਪਏ ਤੱਕ ਦਾ ਬਕਾਇਆ ਸੀ, ਤੇ ਕੁਝ ਉਹ ਵਪਾਰੀ ਸੀ ਜਿਨ੍ਹਾਂ ਦੇ ਇੱਕ ਲੱਖ ਤੋਂ ਲੈ ਕੇ ਇੱਕ ਕਰੋੜ ਤੱਕ ਦਾ ਬਕਾਇਆ ਹੈਗਾ ਸੀ। ਉਸ ਦੇ ਵਿੱਚ ਜਿਨ੍ਹਾਂ ਦਾ ਇੱਕ ਲੱਖ ਤੱਕ ਦਾ ਬਕਾਇਆ ਸੀ, ਭਾਵੇਂ ਉਹ ਟੈਕਸ ਸੀ, ਭਾਵੇਂ ਉਹ ਜੁਰਮਾਨਾ ਸੀ ਤੇ ਭਾਵੇਂ ਵਿਆਜ ਸੀ, ਉਹ ਅਸੀਂ ਹੰਡਰਡ ਪਰਸੈਂਟ ਮਾਫ ਕੀਤਾ, ਜਿਸ ਦੇ ਨਾਲ ਪੰਜਾਹ ਹਜ਼ਾਰ ਨੌ ਸੌ ਤਿੰਨ ਜਿਹੜੇ ਡੀਲਰ ਸੀ ਉਹਨਾਂ ਦਾ ਕੇਸ ਨਿਪਟਾਰਾ ਹੋਇਆ ਤੇ ਦੋ ਸੌ ਇੱਕੀ ਪੁਆਇੰਟ ਪਚੱਤਰ ਕਰੋੜ ਰੁਪਏ ਦਾ ਉਹਨਾਂ ਨੂੰ ਫਾਇਦਾ ਹੋਇਆ,
ਉਹ ਜਿਹੜਾ ਵੇਟ ਕੀਤਾ।
ਜਿਹੜਾ ਵੇਵ ਕੀਤਾ, ਕਿਉਂਕਿ ਉਹਨਾਂ ਦਾ ਤਾਂ ਹੰਡਰਡ ਪਰਸੈਂਟ ਹੀ ਵੇਵ ਹੋ ਗਿਆ ਨਾ, ਕੁਝ ਵੀ ਸੀ ਉਹਨਾਂ ਦੀ ਜ਼ਰੂਰਤ। ਦੂਜੇ ਬੰਨੇ ਜਿਹੜੇ ਕਿ ਉੱਨੀ ਹਜ਼ਾਰ ਚਾਰ ਸੌ ਅੱਠ ਉਹ ਕੇਸ ਸੀ ਜਿਨ੍ਹਾਂ ਦੇ ਜੁਮੇ ਇੱਕ ਲੱਖ, ਮਤਲਬ ਜਿਨ੍ਹਾਂ ਨੇ ਫਾਇਦਾ ਲਿਆ, ਕੇਸਾਂ ਦੇ ਕੁਝ ਹੋਰ ਵੀ ਹੈ, ਜਿਨ੍ਹਾਂ ਦਾ ਇੱਕ ਲੱਖ ਤੋਂ ਵੱਧ ਲੈ ਕੇ ਇੱਕ ਕਰੋੜ ਤੱਕ ਦਾ ਬਕਾਇਆ ਸੀ, ਉਹਦੇ ਵਿੱਚ ਵਿਆਜ ਵੀ ਸੀ, ਉਹਦੇ ਵਿੱਚ ਜੁਰਮਾਨਾ ਵੀ ਸੀ ਔਰ ਉਹਦੇ ਵਿੱਚ ਟੈਕਸ ਵੀ ਸੀ। ਜਿਹੜਾ ਵਿਆਜ ਅਤੇ ਜੁਰਮਾਨਾ ਸੀ ਉਹ ਹੰਡਰਡ ਪਰਸੈਂਟ ਵੇਵ ਕੀਤਾ ਤੇ ਜਿਹੜਾ ਟੈਕਸ ਸੀ ਉਹ ਪੰਜਾਹ ਪਰਸੈਂਟ ਵੇਵ ਕੀਤਾ। ਇਸ ਦੇ ਵਿੱਚ ਵੀ ਛੇ ਸੌ ਚੌਂਹਠ ਪੁਆਇੰਟ ਛਿਆਲੀ ਕਰੋੜ ਰੁਪਏ ਦਾ ਫਾਇਦਾ ਜਿਹੜਾ ਸੀ ਉਹ ਪੰਜਾਬ ਦੇ ਡੀਲਰਾਂ ਨੂੰ ਹੋਇਆ।
ਔਰ ਪੰਜਾਬ ਦੇ ਡੀਲਰਾਂ ਨੇ ਜਿਹੜਾ ਹੈਗਾ ਇਸ ਦਾ ਸਰਕਾਰ ਨੂੰ ਵਧਾਈਆਂ ਦਿੱਤੀਆਂ ਨੇ, ਸਰਕਾਰ ਦਾ ਸ਼ੁਕਰੀਆ ਅਦਾ ਕੀਤਾ ਆ, ਕਿਉਂਕਿ ਸਰਕਾਰ ਲਗਾਤਾਰ ਜਿਹੜਾ ਹੈਗਾ ਵਪਾਰੀਆਂ ਦੇ ਸੰਪਰਕ ਦੇ ਵਿੱਚ ਹੈਗਾ। ਇਹ ਕਾਰਨ ਕੀ ਹੈ? ਕਿਉਂਕਿ ਜਿਹੜੀ ਸਾਡੀ ਨੀਅਤ ਤੇ ਨੀਤੀ ਉਹ ਬੜੀ ਸਪਸ਼ਟ ਹੈ। ਅਸੀਂ ਵਪਾਰ ਚਾਹੁੰਦੇ ਹਾਂ ਕਿ ਜਿਹੜੇ ਵਪਾਰੀ ਹੈ ਜਾਂ ਉਦਯੋਗਪਤੀ ਹੈ, ਉਹ ਪੰਜਾਬ ਦੇ ਵਿੱਚ ਫ੍ਰੀ ਮਾਈਂਡ ਹੋ ਕੇ ਆਪਣੇ ਬਿਜ਼ਨਸ ਦੇ ਉੱਤੇ ਧਿਆਨ ਦੇਣ, ਆਪਣਾ ਬਿਜ਼ਨਸ ਕਰਨ, ਕਿਉਂਕਿ ਜੇ ਉਹ ਬਿਜ਼ਨਸ ਕਰਨਗੇ ਉਹਨਾਂ ਕੋਲੇ ਪੈਸਾ ਆਏਗਾ, ਸਰਕਾਰ ਨੂੰ ਵੀ ਟੈਕਸ ਦੇ ਰੂਪ ਦੇ ਵਿੱਚ ਕਲੈਕਸ਼ਨ ਹੋਏਗੀ। ਔਰ ਇਹੀ ਜਿਹੜੇ ਛੋਟੇ ਛੋਟੇ ਦੁਕਾਨਦਾਰ ਨੇ, ਛੋਟੇ ਛੋਟੇ ਵਪਾਰੀ ਨੇ, ਇਹ ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਦਿੰਦੇ ਆ। ਸੋ ਮਾਨ ਸਾਹਿਬ ਦਾ ਜਾਣੀ ਕਿ ਅਸੀਂ ਇਸ ਗੱਲੋਂ ਵੀ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਕਿ ਪਹਿਲੀ ਵਾਰੀ ਸੂਬੇ ਦੇ ਵਿੱਚ ਐਸਾ ਮਾਹੌਲ ਬਣਿਆ ਹੈਗਾ, ਨਾ ਕੇਵਲ ਇਸ ਪੱਖ ਤੋਂ ਬਲਕਿ ਜਿਹੜੇ ਉਦਯੋਗਪਤੀ ਨੇ, ਚਾਹੇ ਉਹ ਲਾਅ ਐਂਡ ਆਰਡਰ ਦੀ ਗੱਲ ਹੋਵੇ ਜਾਂ ਲਾਲ ਫੀਤਾਸ਼ਾਹੀ ਦੀ ਗੱਲ ਹੋਵੇ, ਉਹਨਾਂ ਨੂੰ ਜਿਹੜਾ ਭਰਪੂਰ ਇਸ ਦੇ ਵਿੱਚ ਜਿਹੜਾ ਹੈਗਾ ਸਹਿਯੋਗ ਮਿਲਿਆ। ਇਹੀ ਕਾਰਨ ਹੈ ਤੁਸੀਂ ਦੇਖੋ ਕਿ ਸਰਕਾਰ ਦੇ ਖਜ਼ਾਨੇ ਦੇ ਵਿੱਚ ਨਾ ਕੇਵਲ ਇਹ ਪੈਸਾ ਆਇਆ, ਬਲਕਿ ਜੇ ਅਸੀਂ ਸਟੈਂਪ ਤੇ ਰਜਿਸਟ੍ਰੇਸ਼ਨ ਦੀ ਗੱਲ ਕਰੀਏ, ਉਹ ਵੀ ਤੁਸੀਂ ਪਿਛਲੇ ਦਿਨੀ ਜਿੰਪਾ ਜੀ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਉਹ 'ਚ ਵੀ ਤੁਸੀਂ ਦੇਖਿਆ ਕਿ ਲਗਾਤਾਰ ਉਹ 'ਚ ਵਾਧਾ ਹੋ ਰਿਹਾ, ਵਧੋਤਰੀ ਹੋ ਰਹੀ ਹੈ। ਮਈ ਮਹੀਨੇ ਦੇ ਵਿੱਚ ਜੇ ਬਾਈ ਪਰਸੈਂਟ ਦੀ ਗਰੋਥ ਹੁੰਦੀ ਆ ਤੇ ਜੂਨ ਦੇ ਵਿੱਚ ਅੱਗੇ ਜਾ ਕੇ ਬਿਆਲੀ ਪਰਸੈਂਟ ਦੀ ਗਰੋਥ ਹੁੰਦੀ ਹੈ, ਤੇ ਜੁਲਾਈ ਜਿਹੜਾ ਪਿਛਲਾ ਮਹੀਨਾ ਸੀ ਇਕਹੱਤਰ ਪਰਸੈਂਟ ਦੀ ਗਰੋਥ ਹੁੰਦੀ ਹੈ। ਸੋ ਅਸੀਂ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਨੀਅਤ ਅਤੇ ਨੀਤੀਆਂ ਨੇ ਉਹਦੇ ਤਹਿਤ ਜਿਹੜਾ ਹੈਗਾ ਪੰਜਾਬ ਉਹ ਸਹੀ ਰਸਤੇ ਦੇ ਉੱਤੇ ਚੱਲ ਰਿਹਾ ਹੈਗਾ, ਔਰ ਜਿਹੜੇ ਪੰਜਾਬ ਦੇ ਉਦਯੋਗਪਤੀਆਂ ਦਾ ਸੁਪਨਾ ਹੈ ਉਹ ਹਕੀਕਤ ਦੇ ਵਿੱਚ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਪੰਜਾਬ ਉਹਨਾਂ ਨੂੰ ਹਕੀਕਤ ਦੇ ਵਿੱਚ ਬਦਲੇ। ਤੁਹਾਡਾ ਕੋਈ ਸਵਾਲ ਹੋਵੇ ਤਾਂ?
ਡਾਕਟਰ ਸਾਹਿਬ, ਅਹ, ਜਿਹੜੀ ਤੁਸੀਂ ਅਹ, ਸਨਅਤਕਾਰ ਮਿਲਣੀਆਂ ਦੀ ਗੱਲ ਕੀਤੀ, ਹੁਣ ਤੱਕ ਕਿੰਨੀ ਕੁ ਇਨਵੈਸਟਮੈਂਟ ਆ ਚੁੱਕੀ ਹੈ, ਕਿੰਨੇ ਇਹੋ ਜਿਹੇ ਉਦਯੋਗ ਨੇ ਜਿਨ੍ਹਾਂ ਤੇ ਕੰਮ ਸ਼ੁਰੂ ਹੋ ਗਿਆ, ਔਰ ਅੱਜ ਜਿਹੜੀਆਂ ਮਿਲਣੀਆਂ ਹੋ ਰਹੀਆਂ ਨੇ ਅਹ, ਮੁੰਬਈ ਦੇ ਵਿੱਚ, ਉਸ ਦਾ ਕਿੰਨਾ ਕੁ ਫਾਇਦਾ ਹੋਏਗਾ ਇਸ ਦੇ ਬਾਰੇ?
ਦੇਖੋ, ਅੱਜ ਦੀਆਂ ਮਿਲਣੀਆਂ ਦੇ ਵਿੱਚ ਤੁਸੀਂ ਆਪਣਾ ਦੇਖਿਆ ਵੀ ਹੋਵੇਗਾ, ਮੀਡੀਆ ਦੇ ਵਿੱਚ ਆ ਰਿਹਾ, ਕਿਉਂਕਿ ਬਾਕੀ ਤੇ ਜਦੋਂ ਮਾਨ ਸਾਹਿਬ ਪੰਜਾਬ ਦੇ ਆਉਣਗੇ ਡਿਟੇਲ ਤੇ ਉਦੋਂ ਮਿਲੇਗੀ। ਜਿੱਦਾਂ ਅੱਜ ਜਿਹੜਾ ਸਨ ਫਾਰਮਾ ਦੇ ਸੀਈਓ ਨੂੰ ਮਿਲੇ ਹੈ, ਔਰ ਸੀਈਓ ਨੇ ਜਿਹੜੇ ਪੰਜਾਬ ਦੇ ਮਾਹੌਲ ਦਾ ਔਰ ਪੰਜਾਬ ਸਰਕਾਰ ਦੀ ਨੀਤੀਆਂ ਦੀ ਰੱਜ ਕੇ ਤਾਰੀਫ ਕੀਤੀ ਹੈ ਕਿ ਤੁਸੀਂ ਅੱਜ ਮੀਡੀਆ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ। ਔਰ ਪੰਜਾਬ ਦੇ ਵਿੱਚ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਇਨਵੈਸਟ ਪੰਜਾਬ ਦੇ ਥਰੂ ਚੁਹੱਤਰ ਹਜ਼ਾਰ ਚਾਰ ਸੌ ਸੰਤਾਲੀ ਕਰੋੜ ਰੁਪਏ ਦੀ ਪੰਜਾਬ ਦੇ ਵਿੱਚ ਇਨਵੈਸਟਮੈਂਟ ਆਈ ਆ, ਤੇ ਜਿਹਦੇ ਨਾਲ ਉਦਯੋਗ ਅਲੱਗ ਨੇ, ਟਾਟਾ ਸਟੀਲ ਤੁਹਾਡੇ ਲਾਗੇ ਜਿਹੜਾ ਹੈਗਾ ਆਲਰੇਡੀ ਸ਼ੁਰੂ ਹੋ ਚੁੱਕਿਆ ਵਾ, ਤੇ ਬਹੁਤ ਸਾਰੇ ਜਿਹੜੇ ਹੈਗੇ, ਕਿਉਂਕਿ ਇਹ ਜਿਹੜਾ ਮੈਮੋਰੰਡਮ ਆਫ ਅੰਡਰਸਟੈਂਡਿੰਗ ਜਿਹੜੀ ਹੈਗੀ ਹੈ ਸਿਰਫ ਇਹ ਨਹੀਂ ਕਿ ਕਾਗਜ਼ਾਂ ਦੇ ਵਿੱਚ ਹੈ ਕਿ ਕਹਿਣ ਨੂੰ ਹੈਗੀ ਹੈ, ਲਗਾਤਾਰ ਇਹ ਪੰਜਾਬ 'ਚ ਆ ਰਹੇ ਨੇ, ਛੋਟੇ ਛੋਟੇ ਜਿਹੜੇ ਉਦਯੋਗ ਨੇ ਉਹ ਪੰਜਾਬ ਦੇ ਵਿੱਚ ਸ਼ੁਰੂ ਹੋ ਚੁੱਕੇ। ਠੀਕ ਹੈ, ਬਹੁਤ ਬਹੁਤ ਸ਼ੁਕਰੀਆ।